ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਜ਼ਿਆਦਾ ਟੇਸਟੀ ਮਲਾਈ ਦੀ ਸਬਜ਼ੀ। ਤੇ ਚਲੋ ਫਿਰ ਆਪਾਂ recipe ਸ਼ੁਰੂ ਕਰਦੇ ਹਾਂ। ਹਾਂਜੀ, ਮਲਾਈ ਦੀ ਸਬਜ਼ੀ ਬਣਾਉਣ ਵਾਸਤੇ ਆਪਾਂ ਦੋ ਪਿਆਜ਼ ਲਏ ਨੇ, 6-7 ਆਪਾਂ ਲਸਣ ਦੀਆਂ ਕਲੀਆਂ ਲੈ ਲਈਆਂ, ਇਹਨਾਂ ਨੂੰ ਆਪਾਂ ਬਰੀਕ ਕਰ ਲਿਆ। ਥੋੜ੍ਹਾ ਜਿਹਾ ਅਦਰਕ ਲੈ ਲਿਆ, ਇਹ ਵੀ ਆਪਾਂ ਕੱਦੂਕਸ਼ ਕਰ ਲਿਆ। ਤੇ ਨਾਲੇ ਇੱਕ ਟਮਾਟਰ ਲੈ ਲਿਆ, ਇੱਕ ਆਪਾਂ ਹਰੀ ਮਿਰਚ ਲੈ ਲਈ ਏ। ਇਹਨਾਂ ਨੂੰ ਆਪਾਂ ਹੁਣ ਪਿਆਜ਼, ਟਮਾਟਰ ਤੇ ਹਰੀ ਮਿਰਚ ਨੂੰ ਆਪਾਂ ਬਰੀਕ ਕਰ ਲੈਂਦੇ ਹਾਂ। ਤੇ ਆਪਾਂ ਪਿਆਜ਼, ਟਮਾਟਰ ਤਿੰਨਾਂ ਚੀਜ਼ਾਂ ਨੂੰ ਬਰੀਕ ਕਰ ਲਿਆ। ਹੁਣ ਗੈਸ ਤੇ ਆਪਾਂ ਕੜਾਹੀ ਰੱਖਦੇ ਹਾਂ। ਗੈਸ ਦੇ ਉੱਪਰ ਆਪਾਂ ਪੈਨ ਰੱਖ ਲਿਆ। ਇਹਦੇ ਵਿੱਚ ਆਪਾਂ ਹੁਣ 2-3 ਚਮਚੇ ਘਿਓ ਪਾ ਦਿੰਨੇ ਆ। ਮੈਂ 3 ਚਮਚੇ ਇਹਦੇ ਵਿੱਚ, ਛੋਟੇ 3 ਚਮਚੇ ਦੇਸੀ ਘਿਓ ਪਾਤਾ। ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਲਸਣ ਪਾ ਦਿੰਨੇ ਆ ਤੇ ਨਾਲ ਹੀ ਆਪਾਂ ਅਦਰਕ ਪਾ ਦਿੰਨੇ ਆ। ਇਹਨਾਂ ਦੋਨਾਂ ਚੀਜ਼ਾਂ ਨੂੰ ਪਹਿਲਾਂ ਆਪਾਂ ਗੈਸ ਦੀ ਫਲੇਮ ਘੱਟ ਕਰਕੇ ਇਹਨੂੰ ਭੁੰਨ ਲੈਣਾ। ਭੁੰਨਣ ਦੇ ਨਾਲ ਜਿਹੜਾ ਲਸਣ ਦਾ ਕੱਚਾਪਣ ਹੈ, ਉਹ ਦੂਰ ਹੋ ਜਾਏਗਾ। ਲਗਾਤਾਰ ਹਿਲਾਉਂਦੇ ਹੋਏ ਭੁੰਨ ਲੈਂਦੇ ਇਹਨੂੰ ਆਪਾਂ। ਹਾਂਜੀ, ਜੇਕਰ ਸਾਡੀਆਂ ਵੀਡੀਓ, ਵਲੌਗ ਤੁਹਾਨੂੰ ਵਧੀਆ ਲੱਗਦੇ ਹੁੰਦੇ ਨੇ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਹੁਣ ਆਪਾਂ ਲਸਣ ਤੇ ਅਦਰਕ ਦੇਖੋ ਹਲਕਾ ਜਿਹਾ ਭੁੰਨ ਲਿਆ, ਇਹ 'ਚ ਬਰਾਊਨ ਜਿਹਾ ਕਲਰ ਆਉਣਾ ਸ਼ੁਰੂ ਹੋ ਗਿਆ। ਤੇ ਇਹਦੇ ਵਿੱਚ ਆਪਾਂ ਹੁਣ ਪਿਆਜ਼ ਪਾਉਂਦੇ ਆ। ਇਹਦੇ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਿੰਦੇ ਹਾਂ ਤੇ ਗੈਸ ਦੀ ਫਲੇਮ ਘੱਟ ਰੱਖ ਕੇ ਹੀ ਆਪਾਂ ਇਹਨਾਂ ਚੀਜ਼ਾਂ ਨੂੰ ਭੁੰਨ ਲੈਣਾ। ਬਹੁਤ ਜ਼ਿਆਦਾ ਬਰੀਕ ਮੈਂ ਪਿਆਜ਼ ਨਹੀਂ ਕੀਤਾ, ਥੋੜ੍ਹਾ ਜਿਹਾ ਮੋਟਾ ਹੀ ਰੱਖਿਆ ਪਿਆਜ਼ ਮੈਂ, ਕਿਉਂਕਿ ਜਦੋਂ ਆਪਾਂ ਮਲਾਈ ਦੀ ਸਬਜ਼ੀ ਬਣਾਈ ਦੀ, ਇਹਦੇ ਵਿੱਚ ਬਹੁਤ ਜ਼ਿਆਦਾ ਬਰੀਕ ਪਿਆਜ਼ ਨਹੀਂ ਪਾਉਣਾ। ਹਾਂਜੀ, ਇਹਦੇ ਵਿੱਚ ਜਦੋਂ ਤੁਸੀਂ ਪਿਆਜ਼ ਭੁੰਨਣਾ, ਉਦੋਂ ਤੁਸੀਂ ਘਿਓ, ਰਿਫਾਈਂਡ ਜੋ ਵੀ ਤੁਸੀਂ ਵਰਤਦੇ ਹੋ, ਉਹ ਥੋੜ੍ਹਾ ਹੀ ਪਾਉਣਾ, ਕਿਉਂਕਿ ਜਦੋਂ ਆਪਾਂ ਮਲਾਈ ਪਾਉਣੀ ਹੈ ਤੇ ਮਲਾਈ ਨੇ ਵੀ ਘਿਓ ਹੋਰ ਜ਼ਿਆਦਾ ਛੱਡ ਦੇਣਾ। ਕਿਸੇ ਮੌਕੇ ਘਰ ਕੋਈ ਸਬਜ਼ੀ ਨਹੀਂ ਹੁੰਦੀ ਤਾਂ ਆਪਾਂ ਮਲਾਈ ਬਣਾ ਕੇ ਖਾ ਸਕਦੇ ਹਾਂ। ਉਹਦੇ ਨਾਲ ਪਰੌਂਠੀ, ਪੂੜੀ, ਕੁਛ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ, ਕਿਉਂਕਿ ਬਹੁਤ ਹੀ ਆਸਾਨੀ ਨਾਲ ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਥੋੜ੍ਹਾ ਟਾਈਮ ਪਿਆਜ਼ ਟਮਾਟਰ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ ਪਾ ਦਿੰਦੇ ਹਾਂ। ਅੱਧਾ ਚਮਚਾ ਲੂਣ ਪਾਤਾ, ਮਿਲਾ ਦਿੰਦੇ ਹਾਂ ਇਹਨੂੰ। ਲੂਣ ਪਾਉਣ ਦੇ ਨਾਲ ਜਿਹੜਾ ਪਿਆਜ਼ ਟਮਾਟਰ ਜਲਦੀ ਸੌਫਟ ਹੋ ਜਾਣਗੇ ਤੇ ਨਾਲੇ ਫਿਰ ਉਹ ਪਾਣੀ ਵੀ ਛੱਡਣਗੇ। ਤਾਂ ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਥੋੜ੍ਹੀ ਜਿਹੀ ਹਲਦੀ ਪਾਊਡਰ, ਇਹਨੂੰ ਵੀ ਮਿਲਾ ਦਿੰਦੇ ਹਾਂ। ਹਲਦੀ ਨੂੰ ਵੀ ਆਪਾਂ ਭੁੰਨ ਲੈਂਦੇ ਹਾਂ 1-2 ਮਿੰਟ।
ਹੁਣ ਇਹਦੇ ਵਿੱਚ ਪਾਉਂਦੇ ਆ ਕਸ਼ਮੀਰੀ ਲਾਲ ਮਿਰਚ। ਕਿਉਂਕਿ ਇਹ ਪਾਉਣ ਨਾਲ ਇਹਦੇ ਵਿੱਚ ਥੋੜ੍ਹਾ ਜਿਹਾ ਰੰਗ ਆਏਗਾ, ਸੋਹਣੀ ਲੱਗੇਗੀ ਸਬਜ਼ੀ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਨੇ ਆ। 2-3 ਚਮਚੇ ਪਾਣੀ ਪਾਇਆ। ਪਾਣੀ ਸੁੱਕ ਚੁੱਕਾ, ਇਹਦੇ ਵਿੱਚ ਆਪਾਂ ਮਲਾਈ ਪਾਉਂਦੇ ਆ। ਇਹ ਮੈਂ 2 ਲੀਟਰ ਦੁੱਧ ਗਰਮ ਕੀਤਾ ਸੀ ਰਾਤ, ਤੇ ਸਵੇਰੇ ਦੀ ਮਲਾਈ ਲਾਹ ਲਈ ਸਾਰੀ, ਤੇ ਉਹਦੇ ਵਿੱਚ ਪਾ ਦਿੰਨੇ ਆ। ਤੇ ਚੰਗੀ ਤਰ੍ਹਾਂ ਆਪਾਂ ਮਿਲਾ ਦਿੰਨੇ ਆ। ਹੁਣ ਇਸ ਟਾਈਮ ਤੁਸੀਂ ਲੂਣ ਮਿਰਚ ਚੈੱਕ ਕਰ ਸਕਦੇ ਹੋ, ਜੇ ਘੱਟ ਹੋਏ ਤਾਂ ਪਾ ਸਕਦੇ ਹੋ। ਤੇ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਥੋੜ੍ਹਾ ਜਿਹਾ ਆਪਾਂ ਇਹਨੂੰ ਮਲਾਈ ਨੂੰ ਗਾੜ੍ਹਾ ਕਰ ਲਾਂਗੇ। ਜੇ ਤੁਸੀਂ ਪਤਲੀ ਰੱਖਣਾ ਚਾਹੁੰਦੇ ਹੋ ਤੇ ਸਬਜ਼ੀ ਨੂੰ ਪਤਲੀ ਰੱਖ ਸਕਦੇ ਹੋ, ਜੇ ਤੁਸੀਂ ਗਾੜ੍ਹੀ ਕਰਨਾ ਚਾਹੁੰਦੇ ਹੋ ਤੇ ਗਾੜ੍ਹੀ ਵੀ ਕਰ ਸਕਦੇ ਹੋ। ਹੁਣ ਜਿੱਦਾਂ ਜਿੱਦਾਂ ਆਪਾਂ ਸਬਜ਼ੀ ਨੂੰ ਗਾੜ੍ਹੀ ਕਰਾਂਗੇ, ਇਹਦੇ ਵਿੱਚ ਜਿਹੜਾ ਘਿਓ ਹੈ ਨਿਕਲਣਾ ਸ਼ੁਰੂ ਹੋ ਜਾਏਗਾ। ਹੁਣ ਆਪਾਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਦਿੰਨੇ ਆ। ਗੈਸ ਨੂੰ ਆਪਾਂ ਬੰਦ ਕਰਕੇ ਇਸ ਨੂੰ ਕਿਸੇ ਆਪਾਂ ਹੋਰ ਬਰਤਨ ਵਿੱਚ ਕੱਢ ਲੈਂਦੇ ਆ। ਤੇ ਮਲਾਈ ਦੀ ਸਬਜ਼ੀ ਆਪਾਂ ਇੱਦਾਂ ਬਾਉਲ ਵਿੱਚ ਪਾ ਲਈ ਹੈ। ਤੇ ਹੁਣ ਆਪਾਂ ਇੱਕ ਚਮਚਾ ਦੇਸੀ ਘਿਓ ਲਿਆ ਸੀ ਤੇ ਉਹਦੇ ਵਿੱਚ ਆਪਾਂ ਦੇਗੀ ਮਿਰਚ ਥੋੜ੍ਹੀ ਜਿਹੀ ਪਾ ਦਿੱਤੀ ਸੀ, ਤੇ ਇਹਦੇ ਉੱਪਰ ਆਪਾਂ ਇੱਦਾਂ ਪਾ ਦਿੰਦੇ ਹਾਂ, ਕਿਉਂਕਿ ਦੇਖਣ ਨੂੰ ਸੋਹਣੀ ਲੱਗੇਗੀ। ਤੁਸੀਂ ਇਸ ਟਾਈਮ ਇਹਦੇ ਉੱਪਰ ਥੋੜ੍ਹਾ ਜਿਹਾ ਕੱਟਿਆ ਹੋਇਆ ਬਰੀਕ ਧਨੀਆ ਵੀ ਪਾ ਸਕਦੇ ਹੋ। ਤੇ ਲਓ ਜੀ, ਆਪਣੀ ਜਿਹੜੀ ਮਲਾਈ ਦੀ ਸਬਜ਼ੀ ਹੋ ਗਈ ਹੈ ਬਣ ਕੇ ਤਿਆਰ। ਇਸ ਨੂੰ ਤੁਸੀਂ ਪੂਰੀ, ਪਰਾਂਠੇ, ਕਿਸੇ ਵੀ ਰੋਟੀ ਦੇ ਨਾਲ ਤੁਸੀਂ ਖਾ ਸਕਦੇ ਹੋ, ਸਿੰਪਲ ਰੋਟੀ ਨਾਲ ਵੀ ਖਾ ਸਕਦੇ ਹੋ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।